ਲੋਕੋ ਯਾਰ।
ਆ ਯਾ ਬਾਈ।
ਦੇਣਾ ਕਿੰਨੇ ਦਾ ਯਾਰ? ਇਹੀ ਦੱਸ ਯਾਰ ਇੱਕ ਗੱਲ।
ਤੇਰਾਂ ਹਜ਼ਾਰ ਰੁਪਏ ਦੇ ਦੇ।
ਤੇਰਾਂ ਤੋਂ ਤੂੰ ਮੰਗੀ ਜਾਂਦਾ ਯਾਰ।
ਸਾਢੇ ਤੇਰਾਂ ਹਜ਼ਾਰ ਰੁਪਏ।
ਫਿਰ ਪੰਜ ਸੌ ਰੁਪਏ ਦਾ।
ਹਾਂ, ਉਹਦਾ ਬਾਕੀ ਹੁਣ ਤੁਸੀਂ ਦੱਸ ਦੋ, ਸਾਨੂੰ ਤਾਂ ਤੁਹਾਨੂੰ ਦੱਸਤਾ।
ਉਹਨਾਂ ਅੱਠ ਹਜ਼ਾਰ ਰੁਪਏ ਦਾ ਸਾਢੇ ਅੱਠ ਲੈ।
ਨਾ ਹੀ ਨਾ ਜੀ।
ਹੋਰ ਫਿਰ ਆ ਬੁੱਕਰੀ ਜੀ ਖੋਲ ਲੈ।
ਉੱਪਰ ਦਾ ਖੁੱਲੀ ਆਉਂਦੀ।
ਅੱਗੇ ਸਗਾਈਏ।
ਨਾ ਨਾ, ਬਸ ਕੋਈ ਚੱਕਰ ਨਹੀਂ, ਧੁੱਪੇ ਕਰਕੇ।
ਫਿਰ ਮੈਨੂੰ ਆਹ ਦੇ ਬਾਅਦ ਵੀ ਤੂੰ ਘੜ ਮੰਨਦਾ ਨਹੀਂ ਯਾਰ।
ਭਾਈ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਦਿੰਦੇ।
ਸੌਂ ਹੈ ਇਹ ਸਾਂ ਸੌਂ ਬਾਕੀ ਕਿਵੇਂ ਬਸ
ਨਾ ਜੀ, ਬਾ ਮੈਂ ਤੁਹਾਨੂੰ ਦੱਸਤਾ, ਤੁਸੀਂ ਮੈਨੂੰ ਦੱਸ ਦੋ ਵੀ ਆਪਾਂ ਇੰਨੇ ਦਿੰਦੇ।
ਨੌ ਹਜ਼ਾਰ ਦੇਣ ਦੇ ਯਾਰ।
ਉਹਦੀ ਉਹਦੀ ਫੜਾ ਦਾਂਗੇ।
ਨੌ ਹਜ਼ਾਰ ਦਾ।
ਨੌ ਹਜ਼ਾਰ।
ਤੇ ਇਹਨਾਂ ਬਾਕੀ ਟਾਈਮ ਆ ਹੁਣ।
ਨਾ ਉਹਦਾ ਵੀ ਨਹੀਂ।
ਪੈਸੇ ਠੀਕ ਲੱਗਦੇ ਨੇ। ਹੱਥ ਵਿੱਚ ਕਹਿੰਦਾ ਮੇਰਾ ਮੇਮਣਾ ਵੇਚ।
ਨਾ ਨਾ, ਆਪਾਂ ਨੇ ਵੀ
ਨਹੀਂ ਐ ਨਹੀਂ। ਜਦ ਤੂੰ ਆ ਤੇਰੇ ਤੇਰੀ ਚੀਜ਼ ਤੇਰੇ ਲਵੇ ਯਾਰ।
ਘਰੇ ਕੱਢ ਦਾਂਗੇ।
ਉਹ ਇਹਦਾ ਜੇ ਸਿਕਾ ਨੂੰ ਬਾਲੇ ਮਾਰਦਾ ਹੈ, ਇਹ ਨਾ ਸੋਚਿਆ ਕਰੋ।
ਨਾ, ਉਹ ਨਹੀਂ ਆਪਾਂ ਨੂੰ।
ਨਹੀਂ ਜੋ ਮੈਂ ਐ ਨਾ ਕਹਾ ਕਰ ਵੀ ਘਰ ਜਾ ਕੇ ਛੱਡਦਾ ਦੇ ਬੱਕਰਾ ਵੇਚਣ ਦੇ।
ਨਾ, ਉਹਦਾ ਵੀ ਆਪਾਂ ਤਾਂ ਵੇਚਣੀ ਆਇਆ ਕਿ ਆਪਾਂ ਵੇਚ ਦਾਂਗੇ ਨਾਲ ਦੀ ਨਾਲ।
ਤੂੰ ਮੈਨੂੰ ਉਹਦਾ ਕਿ ਦੱਸ ਯਾਰ ਕਿੰਨਾ ਆ ਬੰਦ ਦੇਖ ਲੈ ਇਹ।
ਬਾਕੀ ਦੀ ਨਹੀਂ, ਇੰਨੇ ਦਾ ਨਹੀਂ।
ਨਾਲੇ ਵੀ ਮੈਨੂੰ ਸਾਡੇ ਕਿਆ।
ਦਸ ਹਜ਼ਾਰ ਦਾ।
ਨਾ ਜੀ ਨਾ।
ਉਰੇ ਉਰੇ ਹੱਥ ਕਰ ਹੁਣ ਫਿਰ, ਹੱਥ ਕਰ ਲੈ ਉਰੇ।
ਐ ਨਾ ਮੁੰਡਾ।
ਉਹ ਹੱਥ ਦਾ ਕਰ ਲੈ।
ਠੀਕ ਆ।
ਹੱਥ ਦਾ ਹੈਗਾ, ਹੱਥ ਦੀ।
ਸਾਢੇ ਦਸ ਹਜ਼ਾਰ ਦਾ ਹੋ ਗਿਆ ਓਏ।
ਨਹੀਂ, ਅੱਠ ਦਸ ਹਜ਼ਾਰ ਉਹਦਾ ਵੀ ਆ ਮੁੰਡੇ ਨੇ ਤੁਹਾਨੂੰ ਕਹਿਤਾ ਹੀਗਾ ਜਿਹਦਾ ਪੁੱਗਦਾ।
ਬਸ ਫਿਰ ਰਹਿਣ ਦੇ।
ਖੜ ਜਾ ਇੱਕ ਮਿੰਟ, ਖੜ ਜਾ ਜੀ, ਖੜ ਜਾ। ਉਹ ਰੁਕ ਜਾ, ਕੋਈ ਗੱਲ ਨਹੀਂ, ਮਾਰੇ ਇੱਕ ਮਿੰਟ ਯਾਰ, ਮਾਰੇ ਮਹਿੰਗਾ ਪਈ ਯਾਰ। ਆਹ ਫੜ ਯਾਰ, ਹੋ ਗਿਆ ਗਿਆਰਾਂ ਹਜ਼ਾਰ ਦਾ ਲੱਖ ਯਾਰ। ਚੱਲ ਛੱਡੋ ਗੱਡੀ ਜੀ ਇਹਨੂੰ।
ਗਿਆਰਾਂ ਦਿਨ ਲੜੇ ਯਾਰ।
ਉਹ ਕੋਈ ਨਹੀਂ ਬਾਈ, ਉਹ ਖੜਤਾ ਯਾਰ, ਮੰਨਣਾ ਗੱਲ। ਉਹ ਗਿਆਰਾਂ ਖੜਦਾ ਯਾਰ, ਕੀ ਗੱਲ ਹੋ ਗਈ ਯਾਰ?
ਬੱਕਰਾ ਕਹਿੰਦਾ ਸੋਨੇ ਦੀਆਂ ਟੁਕੜੀਆਂ ਨੇ।
ਦੇਖ ਲੈ ਹੁਣ ਸਾਢੇ ਦਸ ਦੇ ਦੇ।
ਨਾ ਜੀ ਨਾ, ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਉਹ ਪਾ ਦੇ ਓਏ।
ਨਹੀਂ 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 ਜੀ।
ਉਹ ਖੜ ਜਾ, ਪਾ ਦੇ।
ਨਹੀਂ, ਕੋਈ ਚੱਕਰ ਜ਼ਮਾਨਾ ਦੇ ਸੌਦੇ ਨੇ।
ਉਹ ਪਾ ਦੇ, ਮੰਨ ਲੈ ਗੱਲ। ਉਹ ਖੜਤਾ ਜ਼ਬਾਨ ਨੂੰ ਕਹਿੰਦਾ ਮੈਂ ਜਮਾਨਾ ਮੈਂ ਕਿ ਜਾਣਾ ਭਗਈ ਇਹਨਾਂ ਵੀ ਵਿਚਾਰੇ ਬੋਲੇ ਵੀ ਨਹੀਂ ਯਾਰ।
ਪਰ ਬਾਈ ਨੂੰ ਪੁੱਛ ਕੇ ਨਾ ਕਰੋ ਨਾ।
ਉਹ ਇਹਦਾ ਹੀ ਕਰ ਦਿੰਦੇ ਹੁਣ ਕਿਤੇ ਕ- ਕ- ਛੱਡ ਮੈਂ ਕੁਛ ਨਾ ਪੈਸੇ ਦੋ।
ਨਹੀਂ ਨਹੀਂ, ਸਾਡੇ ਰਾਤ ਨਹੀਂ ਦੇਣਾ ਹੈਗਾ ਬਈ।
ਉਹ ਵਧੀਆ ਵਿਕਦਾ ਏ, ਵਧੀਆ ਵਿਕਦਾ ਏ।
ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ ਜੀ ਆਪਾਂ ਨੂੰ ਕੋਈ ਆਪ ਵੀ ਨੂੰ ਆਪਾਂ ਕਿਹੜਾ ਤਾਂ ਆਪਾਂ ਤਾਂ ਊਂ ਆ ਗਏ ਦੇ ਮੁੰਡੇ ਨਾਲ।
ਉਹ ਵਧੀਆ ਵਿਕਦਾ ਏ।
ਨਹੀਂ ਨਹੀਂ, ਦੇਣਾ
ਤਾਂ ਫਿਰ ਹੱਦ ਹੀ ਹੋਈ ਆ।
ਜੇ ਵਜਨ ਸਾਹਿਬ ਵੀ ਵਿਕਣਾ ਇੰਨਾ ਵਜਨ।
ਚਲੀਏ ਯਾਰ, ਰਹਿਣ ਦੇ।
ਚਲੋ ਭਾਈ, ਤੁਹਾਡੀ ਮਰਜ਼ੀ ਹੈ। ਉਹ ਸੌ ਰੁਪਇਆ ਲੈ ਗਿਆ।
ਲੈ ਗਏ ਵੀਰ ਜੀ, ਲੈ ਕੇ ਲੈ ਗਏ।
ਉਹ ਵਧੀਆ ਵਿਕਦਾ।
ਜਾਈ ਕਰਾ ਦਿਓ ਵੀਰੇ।
ਹਾਂ ਯਾਰ, ਦੇ ਦੋ ਜੀ, ਦੋ ਸੌ ਦੀ ਲਿਖਾਈ ਹੋਊਗੀ, ਕੋਈ ਗੱਲ ਨਹੀਂ ਬੀਬੀ, ਦੋ ਸੌ ਰੁਪਇਆ ਲੱਗੂਗਾ। ਓਏ ਆ ਜਾ ਹਲੇ, ਆ ਜਾ ਬਾਹਰ ਆ ਜਾ। ਹੋਇਆ ਨਾ ਫੜਾ ਛੱਡ ਯਾਰ।
ਹੋਰ ਵੀ ਤਾਂ ਹੁਣ ਵੀ ਲੱਗੂਗਾ।
ਥੋੜਾ ਸੌ ਹੀ ਗਿਆ।
ਹਾਂ, ਸੋਈ ਗਿਆ।
ਸੌ ਹੀ ਲੱਗਿਆ।
हाँ जी हाँ, बस ठीक है दो।
ਛੱਡੋ ਢਾਂਗੋ ਗੱਡਾ ਕੀ ਛੱਡ ਯਾਰ।
और साहब।
ਮਾ ਮੂਰੀ ਰੱਖ।
ਉਹ ਗੂਗਲ ਚੱਲੂ ਥੋੜਾ ਬਈ।
ਗੂਗਲ ਤਾਂ ਚੱਲਦਾ।
ਨਾ ਨਾ ਕੋਈ ਨਾ।
ਉਹ ਗੂਗਲ ਚੱਲਦਾ।
ਗੂਗਲ ਪੇ ਨਹੀਂ ਵੀਰੇ ਆਪਣੇ ਚੱਲਦਾ।
ਚੱਲਦਾ ਨਹੀਂ ਭਾਈ।
ਨਿੰਮੇ ਲੱਭ ਚੱਲਦਾ ਉਹ ਉਹਦੇ ਡੈਡੀ
ਨਿੰਮਾ ਤਾਂ ਰਿਹਾ ਹੀ ਨਹੀਂ। ਉਹਦਾ ਦੂਜੀ ਨਿਗਾਹ ਮਾਰਦਾ।
ਆਏ ਨਹੀਂ ਇਹ।
ਨਹੀਂ ਮੈਂ ਤਾਂ ਨਹੀਂ ਮੈਂ ਤਾਂ ਹਜੇ ਕਢਾਉਣ ਜਾਣਾ ਸੀ ਵੀਰੇ।
ਅੱਛਾ ਚੱਲਦਾ ਉਹ ਕਿਸੇ ਦਾ।
ਇੱਥੇ ਹੁਣ ਕਿਹੜਾ ਤੂੰ ਯਾਰ। ਕੋਈ ਨਹੀਂ ਭੱਜੀ ਰੁਕ ਨੂੰ ਭੱਜਣਾ ਫੜ ਲਾ ਇਹ ਆ ਗੱਡੀ ਭਾਵੇਂ ਨਵੀਂ ਆ।
ਤੂੰ ਐ ਕਰ ਗੱਡੀ ਤੇ ਲੈ ਜਾ, ਪੈਸੇ ਕਢਾ ਲਿਆ।
ਉਹ ਹੈਗੇ ਵੈਸੇ ਉਹਦੇ ਕੱਢਣ ਦੇ ਵਾਲੇ।
ਕੱਢ ਲੈ।
ਥੋੜੇ ਨੇ
ਇੰਨੇ
ਥੋੜੇ ਨੇ।
ਥੋੜੇ ਚੱਲ ਜਿੰਨੇ ਕ ਆ ਗਏ ਉਹਨੇ ਕੁ ਤਾਂ ਦੇ ਦੋ, ਦੂਜੇ ਫੇਰ ਆ ਜਾਣਗੇ।
ਇਹ ਗਾਹਕ ਮਗਨ ਰਹਿ ਗਏ ਹੁਣ।
ਚੱਲ ਕੋਈ ਨਾ ਫੜਾਉਣੇ ਤੂੰ।
ਤੂੰ ਕੱਢ ਲਾ ਕੋਈ ਜੇਬ ਚ ਕਿਸੇ ਚੋਂ।
ਮੇਰੇ ਤਾਂ ਪੰਜ ਸੌ ਸੀ, ਮੈਂ ਤਾਂ ਕਢਾਉਣ ਜਾਣਾ ਯਾਰ ਆਧਾਰ ਕਾਰਡ ਵਾਸਤੇ।
ਹੋਰ ਬਦੂ ਤੇ ਫੜ ਲਗੇ ਨਾ।
ਹਾਂ ਸੌ ਰਾਮ ਨੂੰ ਕਰ।
ਥੋੜੀ ਜ਼ਿਆਦਾ ਕੰਮ ਸਾਰੇ ਮੋਬਾਈਲ 'ਚ ਰੱਖਦੇ ਨੇ। ਤੂੰ ਕੱਢ ਲੈ ਪੈਂਦਾ ਕਿਸੇ ਪਾਸਿਓਂ।
ਮੇਰੇ ਕੋਲ ਹੈ ਨਹੀਂ।
ਦੋ ਕੋ ਨਹੀਂ ਭਾਈ, ਇੱਥੋਂ ਦੋ ਮਿੰਟ ਲੱਗਣਗੇ, ਕਢਾ ਕੇ ਰੱਖ ਦੋ। ਆ ਕੇ ਦੁਕਾਨ ਤੇ ਕਢਾ ਲਓ, ਕਹਿੰਦੇ ਮੇਰੇ ਟੁੱਟ ਭੱਜੀ ਨੂੰ ਹੋ ਗਈ ਜਾਂਦੇ ਹੋ।
ਨਹੀਂ ਨਹੀਂ,
ਬਈ ਦੁਕਾਨ ਤੇ ਕਿਸੇ ਮਰਜ਼ੀ ਜਾ।
ਉੱਥੇ ਬਾਜ ਜਾ ਤੂੰ ਨਾਲ ਵਗ ਜਾ
ਦੁਕਾਨ ਤੇ ਕਿਸੇ ਮਰਜ਼ੀ ਕਢਾ ਲੈ। ਮੈਂ ਨੀ- ਅਸੀਂ ਨਿੱਜੀ ਰੋਜ਼ ਜਾਂਦੇ ਨੀ ਯਾਰ, ਬੜੇ ਗੱਲਾਂ ਨਾ ਕਰ।
ਕਿੱਥੇ ਕਿੱਥੇ ਕਰੋਗੇ?
ਬਾਜ਼ਾਰ ਚ ਮੈਂ ਲਾਂਦਾ ਹਰੀਗੜੇ ਜਾ, ਉਹ ਗੁੱਠਾ ਦੱਬ ਕੇ ਉਹਦੀ ਕੱਢ ਦੇਣਗੇ ਮਿੰਟ 'ਚ ਹੀ।
ਆ ਇਹਨਾਂ ਦੇ ਖਾਤੇ ਤੋਂ ਕੱਢ ਕੇ ਬਸ ਆਪਦੇ।
ਜਾਂ ਕਢਾ ਲਿਆ ਫਿਰ ਰਾਮ।
ਲੈ ਬਾਈ।
ਹਜ਼ਾਰ ਹਜ਼ਾਰ ਕਰਕੇ ਫੜਾ।
ਇੱਕ, ਦੋ, ਤਿੰਨ, ਚਾਰ, ਪੰਜ,
ਚੱਲ ਚੱਲ ਉਹ ਮੈਂ ਕਢਾ ਲਿਆ।
ਛੇ, ਸੱਤ ਹਜ਼ਾਰ ਰੁਪਇਆ ਆ ਗਿਆ ਬਈ ਤੇਰਾ ਵਕਤ ਤੇਰਾ ਖੜਾ ਹੈਗਾ।
ਹਾਂ ਕੋਈ ਨਹੀਂ।
ਜਿਹੜਾ ਬਾਕੀ ਦੇ ਹੁਣ ਪੈਸੇ ਘਰੋਂ ਜਾਂਦੇ ਨੇ।
ਆਏ ਬਸ ਜੀ ਦੋ ਮਿੰਟ।
ਆ ਜੀ ਕੋਈ ਕੋਈ।
ਕੋਈ ਨਹੀਂ ਕੋਈ ਨਹੀਂ ਬਾਈ ਉਰੀ ਆ।
ਆ ਜੋ ਮੈਂ ਖੜਾ ਹੋ ਰਿਹਾ।